ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਾਢੇ ਬਾਰਾਂ ਤੇ ਮੈਂ ਇੱਧਰ ਸੂਟ ਕਟਿੰਗ ਕਰਦੀ ਪਈ ਸੀਗੀ ਤੇ ਆਹ ਵਾਲਾ ਹਜੇ ਕਰਨਾ। ਸਮਰ ਸੁੱਤਾ ਸੀ, ਉਹ ਉੱਠ ਗਿਆ ਤੇ ਬਸ ਹਜੇ ਆਹ ਸਲਵਾਰ ਦੀ ਕਟਿੰਗ ਕੀਤੀ ਹੈ ਇੱਕ ਦੀ, ਤੇ ਬਾਕੀ ਉਹ ਨਾਪ ਇੱਕ ਲਿਖਣਾ ਸੀਗਾ ਤੇ ਉਹ ਲਿਖਿਆ ਆ। ਕੱਪੜੇ ਮੈਂ ਅੰਦਰ ਹੀ ਇੱਧਰ ਪਾ ਤੇ, ਥੋੜੇ ਹੀ ਸੀਗੇ, ਬਸ ਆਹੀ ਸੀਗੇ ਇੰਨੇ ਕੁ। ਤੇ ਆ ਬਸ ਚਾਦਰ ਤੇ ਮੰਮੀ ਦੀ ਸਲਵਾਰ ਇੱਥੇ ਪਾਈ ਆ। ਤੇ ਹੁਣ ਮੈਂ ਲੱਗੀ ਸੀਗੀ ਬਣਾਉਣ ਮੈਗੀ, ਕਿਉਂਕਿ ਰਾਤੀ ਫੁੱਲ ਬੜੀਆਂ ਆਪਾਂ ਥੋੜ੍ਹੀਆਂ ਬਣਾਈਆਂ ਸੀਗੀਆਂ ਤੇ ਇਹ ਮੈਗੀ ਪਈ ਸੀਗੀ, ਸਮਰ ਦੇ ਪਾਪਾ ਲਿਆਏ ਸੀ। ਇੱਕ ਦਿਨ ਤੰਨੂ ਘਰੇ ਸੀਗਾ, ਉੱਦਣ ਅਸੀਂ ਬਣਾ ਲਏ ਦੋ ਤਿੰਨ, ਤੇ ਉਹ ਪੈਕਟ ਜਿਹੇ ਜਿੱਦਾਂ ਚ ਛੇ ਹੁੰਦੇ ਆ, ਤੇ ਹੁਣ ਦੋ ਪਏ ਆ, ਫਿਰ ਤਿੰਨ ਪਏ ਆ, ਤੇ ਹੁਣ ਇਹ ਬਣਾ ਲੂੰਗੀ ਮੈਂ ਤਿੰਨ, ਸੁੱਕੀ ਜੀ ਬਣਾ ਲੈਂਦੇ ਆ ਤੇ ਰੋਟੀ ਖਾ ਲਾਂਗੇ। ਰੋਟੀ ਸ਼ਾਇਦ ਪਈ ਆ ਥੋੜ੍ਹੀਆਂ ਜਿਹੀਆਂ। ਤੇ ਬਾਕੀ ਆਪਾਂ ਇਹਦੇ ਹੁਣ ਪਿਆਜ਼ ਪਿਊਜ਼ ਕੱਟ ਲਈਏ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਟਾਈਮ ਹੋ ਗਿਆ ਸਾਢੇ ਛੇ ਤੇ ਆਪਾਂ ਇੱਧਰ ਦਾਲ ਧਰ ਦਿੱਤੀ ਆ ਮਸਰਾਂ ਮੂੰਗੀ ਦੀ। ਹੁਣ ਇਹ ਮੈਂ ਰੱਖੀ ਆ ਹਜੇ ਪਤੀਲੀ ਅੱਗ ਬਾਲ ਕੇ। ਤੇ ਬਾਕੀ ਸਮਰ ਇੱਧਰ ਖੇਲਦਾ ਆ ਤੇ ਮੇਰੇ ਪੁੱਤ ਦੇ ਸੱਟ ਲੱਗ ਗਈ ਅੱਜ, ਆਹ ਦੇ ਹੁਣੇ ਹੀ ਲੱਗੀ, ਥੋੜਾ ਟਾਈਮ ਹੋਇਆ। ਪਤਾ ਨਹੀਂ ਕਿੱਦਾਂ ਬਾਹਰੋਂ ਇਹ ਨੰਗੇ ਪੈਰ ਗਿਆ ਸੀ, ਮੈਂ ਅੰਦਰ ਸੀ, ਬਾਹਰੋਂ ਇਹ ਨਾਲ ਹੀ ਮੁੜਿਆ ਆ ਸ਼ਾਇਦ ਵਾਪਸ, ਭੱਜਾ ਹੀ ਆਉਂਦਾ ਸੀ ਤੇ ਪਤਾ ਨਹੀਂ ਕਿੱਦਾਂ ਇੱਥੇ ਫਸ ਕੇ ਡਿੱਗ ਗਿਆ ਇਹ। ਸਾਰਾ ਹੀ ਨਾ ਮੂੰਹ ਛਿੱਲ ਹੋ ਗਿਆ ਤੇ ਆਹ ਮੱਥੇ ਤੇ ਇਹਦੇ ਮੱਥੇ ਤੇ ਰੋੜ ਜਿਹਾ ਪਿਆ। ਹਾਈ ਕਿੱਥੇ ਹੋਈ ਕਾਕੇ, ਕਿੱਥੇ ਹੋਈ ਹਾਈ? ਹੈਂ, ਇਹ ਤੂੰ ਮੰਨੇ ਕੇ ਛੱਡ ਕੇ ਆਇਆ ਆ ਇੱਕ ਚੱਪਲ, ਡੈਗ ਨਾ ਜਾਇਓ ਹੁਣ। ਤੇ ਬਾਕੀ ਭਾਂਡੇ ਵਗੈਰਾ ਮੈਂ ਧੋ ਲਏ ਆ ਤੇ ਇਹਨੂੰ ਮੈਂ ਲੈ ਕੇ ਫਿਰ ਘੁੰਮਦੀ ਰਹੀ ਘੰਟਾ ਸਾਰਾ। ਤੇ ਇੱਧਰ ਭਾਂਡੇ ਭੁੰਡੇ ਵੀ ਮੈਂ ਧੋ ਲਏ। ਤੇ ਬਾਕੀ ਹਨਾ ਜਿਹੜਾ ਰਾਤੀ ਅਚਾਰ ਪਾਇਆ ਸੀ ਨਾ, ਉਹ ਜਾਣੀ ਕਿ ਪੁਰਾਣੇ ਮਤਲਬ ਮਸਾਲਾ ਹਨਾ ਉਹ ਪਾ ਦਿੱਤਾ ਸੀ ਇਹਦੇ ਵਿੱਚ, ਉਹ ਵਾਲੇ ਅਚਾਰ 'ਚ ਨਾਲੇ ਥੋੜਾ ਸੀ। ਸਵੇਰੇ ਫਿਰ ਸਾਨੂੰ ਅੰਬੀਆਂ ਹੋਰ ਮਿਲ ਗਈਆਂ ਤੇ ਉਹ ਹੁਣ ਇਹ ਮੰਮੀ ਨੇ ਕੱਟ ਕੁੱਟ ਕੇ ਰੱਖੀਆਂ ਆ ਤੇ ਹੁਣ ਸ਼ਾਮ ਨੂੰ ਆ ਕੇ ਜਾਂ ਫਿਰ ਸਵੇਰ ਨੂੰ ਇਹਦੇ ਵਿੱਚ ਸਾਰੇ ਜੋ ਵੀ ਮਸਾਲੇ ਜੋ ਵੀ ਪਾਉਣਾ ਆ ਉਹ ਪਾਉਂਗੇ, ਅਚਾਰ ਪਾ ਦੂੰਗੇ ਤੇ ਉਹ ਮੈਂ ਤੁਹਾਨੂੰ ਫਿਰ ਦਿਖਾਉਂਗੀ ਕਿੱਦਾਂ ਪਾਇਆ ਆ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਜਿੱਦਾਂ ਇਹ ਜਿੱਦਾਂ ਅਸੀਂ ਇਹ ਅਚਾਰ ਪਾਉਂਦੇ ਆ ਨਾ, ਇੱਦਾਂ ਕਦੇ ਵੀ ਖਰਾਬ ਨਹੀਂ ਹੁੰਦਾ ਹੈਗਾ ਮੰਮੀ ਦੇ ਹੱਥ ਦਾ।
ਕਾਫੀ ਟਾਈਮ ਪਹਿਲਾਂ ਦੇ ਵੀ ਸਾਡੇ ਜਿਹੜੇ ਅਚਾਰ ਸੀਗੇ ਹੁਣ ਖਤਮ ਹੋਏ ਆ, ਕਦੇ ਵੀ ਖਰਾਬ ਨਹੀਂ ਹੋਏ ਹੈਗਾ। ਅੰਬ ਦਾ ਤਾਂ ਕਦੇ ਵੀ ਨਹੀਂ ਹੁੰਦਾ। ਤੇ ਹੋਰ ਅਸੀਂ ਨਹੀਂ ਪਾਉਂਦੇ ਹੈਗੇ ਮਿਰਚਾਂ ਵਗੈਰਾ ਤਾਂ ਥੋੜਾ ਹੀ ਪਾਈਦਾ। ਮਿਰਚਾਂ ਦਾ ਜਿੱਦਾਂ ਮਤਲਬ ਤਾਜ਼ਾ ਤਾਜ਼ਾ ਜਿਹਾ ਜਿੱਦਾਂ ਕਹਿ ਦਿੰਦੇ ਆ, ਉਹੀ ਵਧੀਆ ਲੱਗਦਾ ਆ। ਤੇ ਬਾਕੀ ਆਪਾਂ ਅੰਬ ਦਾ ਹੀ ਅਚਾਰ ਪਾਉਂਦੇ ਹੁੰਦੇ ਆ, ਨਿੰਬੂ ਦਾ ਵੀ ਨਹੀਂ ਸਾਡੇ ਖਾਂਦੇ ਹੈਗੇ ਕੋਈ, ਅੰਬ ਦਾ ਹੀ ਖਾਈਦਾ ਆ। ਤੇ ਬਾਕੀ ਆਪਾਂ ਫਿਰ ਤੁਹਾਨੂੰ ਸਾਰਾ ਦੱਸਾਂਗੇ। ਤੇ ਕੱਟ ਕੁੱਟ ਕੇ ਰੱਖ ਲਏ, ਇੰਨੇ ਇੰਨੇ ਕੁ ਟੁਕੜੇ ਕੀਤੇ, ਕਿਉਂਕਿ ਨਾ ਵੱਡੇ ਜ਼ਿਆਦਾ ਕੱਟ ਲਈਏ ਨਾ ਫਿਰ ਉਹ ਆਪਾਂ ਅਚਾਰ ਇੱਕ ਫਾੜੀ ਕੱਢਣੀ ਹੁੰਦੀ ਨਾ, ਉਹ ਫਿਰ ਸਾਰੀ ਕਿਸੇ ਵੇਲੇ ਕਿਸੇ ਤੋਂ ਨਹੀਂ ਖਾ ਹੁੰਦੀ ਜਾਂ ਕਿੱਦਾਂ। ਚੱਲ ਜੇ ਇੱਕ ਖਾ ਹੋ ਜਾਵੇ ਬੰਦਾ ਹੋਰ ਲੈ ਲੈਂਦਾ ਨਾ ਛੋਟਾ ਜਿਹਾ ਪੀਸ ਜਿਹੜਾ ਆ। ਤੇ ਬਾਕੀ ਨਾ ਖਰਾਬ ਬਹੁਤ ਹੁੰਦਾ ਸੀ ਅਚਾਰ, ਕਿੰਨਾ ਕਿੰਨਾ ਸੱਟਦੇ ਸੀ ਉੱਦਾਂ ਹੀ। ਤੇ ਇਸ ਕਰਕੇ ਫਿਰ ਮੈਂ ਕਿਹਾ ਮੰਮੀ ਹੈ ਨਾ ਛੋਟੇ ਛੋਟੇ ਪੀਸ ਕੱਟਿਓ। ਤੇ ਸਮਰ ਦੇ ਪਾਪਾ ਹਜੇ ਆਏ ਨਹੀਂ ਹੈਗੇ, ਉਹ ਸਾਹਮਣੇ ਲੱਗੇ ਆ ਕੋਠੇ ਤੇ, ਉਹ ਉੱਧਰ ਆ ਤੇ ਕੰਮ ਤੇ ਲੱਗੇ ਉਹ ਆ, ਉਹ ਵੀ ਬਸ ਆਉਣ ਵਾਲੇ ਹੋਣੇ ਆ। ਤੇ ਉਹ ਤਾਂ ਚੱਪਲ ਨਹੀਂ ਖਾਈ ਦੀ, ਨਹੀਂ ਲਾਡੋ, ਗੰਦੇ ਬੱਚੇ ਹੁੰਦੇ ਨਾ। ਮਾਮ ਪੀਣਾ, ਮਾਮਾ ਪੀਣਾ, ਸੱਟ ਦੇ, ਸੱਟ ਦੋ, ਸੱਟ ਦੋ, ਕੋਕਾ ਮਾਰ ਦੋ, ਕੂਕਾ ਮਾਰ ਦੋ, ਚੌਕਾ ਮਾਰ ਦੋ, ਚੌਕਾ ਚੌਕਾ ਮਾਰ ਦੇ। ਤੇ ਬਾਕੀ ਮੈਂ ਨਾ ਸੀਣਾ ਤਾਂ ਸੀਗਾ ਸੂਟ, ਆਪਾਂ ਕੱਟ ਲਏ ਆ ਤੇ ਘੰਟਾ ਦੋ ਘੰਟੇ ਮੈਂ ਦੁਪਹਿਰੇ ਲਾ ਲਏ ਸੀਗੇ ਕੱਟਣ ਤੇ। ਤੇ ਇਹ ਮੈਂ ਹੁਣ ਸ਼ੁਰੂ ਕਰਨੀ ਆ ਸਲਵਾਰ, ਤੇ ਜਾਂ ਇਹ ਕਰਦੀ ਆ ਜਾਂ ਇੱਕ ਹੋਰ ਪੀਲੀ ਜੀ ਆ ਜਾਂ ਉਹ ਕਰਦੀ ਆ, ਤੇ ਦੋਨਾਂ ਚੋਂ ਕੋਈ ਇੱਕ ਕਰਦੇ। ਉਹਦੇ ਨਾਲ ਦੀ ਰੀਲ ਨਹੀਂ ਹੈਗੀ, ਹੁਣ ਮੰਮੀ ਨੇ ਆ ਜਾਣਾ, ਲੈ ਆਣੀ ਰੀਲ। ਤੇ ਦਾਲ ਆਪਾਂ ਰੱਖ ਦਿੱਤੀ ਆ ਤੇ ਇਹਦੇ ਪਿਆਜ਼ ਪਿਊਜ਼ ਆਪਾਂ ਕੱਟ ਲੈਂਦੇ ਆ ਹੁਣ। ਤੇ ਫਿਰ ਬਾਕੀ ਤੇ ਹੋਰ ਕੰਮ ਕਾਰ ਕਰਦੇ ਆ, ਰੋਟੀ ਬਣਾਉਣੀ ਆ। ਤੇ ਫਿਰ ਦੇਖਦੀ ਆ ਮੈਂ ਸੀਣ, ਥੋੜਾ ਬਹੁਤਾ ਸੀਂਦੀ ਆ, ਅੱਜ ਸੀਨ ਨਹੀਂ ਹੋਇਆ ਸਾਰਾ ਦਿਨ, ਰੀਲਾਂ ਹੈ ਨਹੀਂ ਸੀਗੀਆਂ। ਤੇ ਫਿਰ ਕਟਿੰਗ ਕਰਨੇ ਵਾਲੀ ਸੀ ਸਾਰੇ ਸੂਟਾਂ ਦੀ, ਤੇ ਉਹ ਮੈਂ ਕੀਤੀ ਆ ਹੁਣ ਥੋੜੇ ਜਿਹੇ, ਜਿੰਨੇ ਕੁ ਕੀਤੀ ਆ ਉਨੇ ਕੁ ਸੀਨ ਲਊਂਗੀ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ ਦਾਲ ਬਣ ਗਈ ਆ ਤੇ ਮੈਂ ਕਿਹਾ ਇੱਥੇ ਹੀ ਤੜਕਾ ਲਾ ਲੈਂਦੇ, ਫਿਰ ਰੋਟੀ ਬਣਾਉਣੇ ਆ। ਹਾਂਜੀ ਹਾਂਜੀ, ਉਹ ਪਿੰਡੋਂ ਕੋਈ ਆ ਗਏ ਸੀਗੇ ਆਂਟੀ ਹੁਣੀ, ਤੇ ਉਹ ਮੈਨੂੰ ਫਿਰ ਬੰਦ ਕਰਨੀ ਪਈ ਵਿੱਚ ਹੀ ਵੀਡੀਓ। ਤੇ ਤੇਲ ਜ਼ਿਆਦਾ ਹੀ ਗਰਮ ਹੋ ਗਿਆ। ਤੇ ਬਾਕੀ ਤੜਕਾ ਲਾ ਕੇ ਤੇ ਮੈਂ ਨਾਲ ਹੀ ਰੋਟੀ ਬਣਾ ਲੈਣੀ ਆ ਇੱਥੇ ਚੁੱਲ੍ਹੇ ਤੇ ਹੀ, ਤੇ ਫਿਰ ਆਪਣੇ ਕੰਮ ਕਾਰ ਸਾਰੇ ਨਿਬੜ ਜਾਣੇ ਆ। ਤੇ ਮੰਮੀ ਗਏ ਆ ਪਾਥੀਆਂ ਲੈਣ, ਪਾਥੀਆਂ ਹੈ ਨਹੀਂ ਸੀਗੀਆਂ, ਇਹ ਥੋੜੀਆਂ ਹੀ ਆ। ਤੇ ਮੰਮੀ ਕਹਿੰਦੀ ਲੈ ਆਨੀ ਆ, ਫਿਰ ਸਵੇਰ ਨੂੰ ਵੀ ਰੋਟੀ ਬਣਾਉਣੀ ਹੁੰਦੀ ਆ, ਇਸ ਕਰਕੇ। ਤੇ ਬਾਕੀ ਉਹ ਆਈ ਸੀ ਮੰਮੀ।
ਤੇਜ਼ ਹੋ ਗਿਆ ਸੀ। ਹਾਂਜੀ, ਦਾਲ ਆਪਣੀ ਬਣ ਗਈ ਆ, ਤੜਕਾ ਵੀ ਲਾ ਲਿਆ ਤੇ ਹੁਣ ਆਪਾਂ ਲੱਗੇ ਆ ਬਣਾਉਣ ਰੋਟੀ। ਤੇ ਬਸ ਆਪਣੀ ਰੋਟੀ ਰਹਿੰਦੀ ਆ ਤੇ ਮੰਮੀ ਪਾਣੀ ਲਾਉਣ ਲੱਗੀ ਇੱਧਰ ਬੂਟਿਆਂ ਨੂੰ, ਸੁੱਕੇ ਪਏ ਆ, ਬੈਂਗਣ ਲੱਗੀ ਆ ਚਿੱਟੇ ਜ਼ਿਆਦਾ। ਮਿਰਚਾਂ ਵੀ ਤੋੜੀਆਂ, ਮੈਂ ਕਿਹਾ ਤਲ ਲਵਾਂਗੇ ਨਾ ਦਾਲ ਨਾਲ
ਆਹੋ।
ਮਿਰਚਾਂ।
ਹੋਰ ਹੋਰ ਸੋਹਣੀਆਂ ਆ। ਤੋੜ ਲਈਆਂ।
ਕੱਲ ਦੀਆਂ ਏਦਾਂ ਹੀ ਤੋੜ ਕੇ ਬਾਹਰ ਦਿੰਦੇ ਆ। ਆਹ ਨੂੰ ਸੀ ਮੋਟੇ ਮੋਟੀਆਂ, ਉਹ ਮੈਂ ਕਿਹਾ ਤਲ ਲਵਾਂਗੇ।
ਹਾਂ।
ਮੋਟੀਆਂ ਮੋਟੀਆਂ ਬਰੀਕ ਜਿਹੀਆਂ ਮੈਂ ਦਾਲ ਚ ਪਾ ਲਈਆਂ।
ਆਹੋ। ਵਧੀਆ ਕੀਤਾ।
ਏਦਾਂ ਨੀ ਬੈਂਗਣ ਲੱਗਣਾ ਇਹ।
ਉਹ ਵੀ ਲੱਗਿਆ ਪਿਆ।
ਇਹ ਮੰਮੀ ਇੰਨੇ ਇੰਨੇ ਜਿਹੇ ਤੋੜਨੇ ਪੈਣੇ ਆ,
ਉਹ ਦੋ।
ਹਮ।
ਬੀ ਬਹੁਤ ਹੁੰਦੇ ਇਹਨਾਂ ਤੇ, ਇਹਦਾ ਬਣਦੇ ਨੀ ਕਿਤੇ ਮਰਜ਼ੀ।
ਆਹੋ, ਬੜੇ ਜਿਹੇ ਹਜੇ ਫੁੱਟ ਜਾਂਦੇ ਆ ਇਹ ਤਾਂ ਚਿੱਟੇ ਜਿਹੇ ਦਾਦੀ ਨੇ ਦੇਤਾ ਬਿਲਕੁਲ ਬਾਰੇ।
ਹੂੰ।
ਜਾਮਣੀ ਤਾਂ ਕਿਤੇ ਵੀ ਨੀ ਲੱਗਾ। ਆਹ ਦੇ ਇਹਨੂੰ ਆਪਾਂ ਕਹਿੰਦੇ ਜਾਮਣੀ ਲੱਗਣੇ, ਉਹ ਵੀ ਚਿੱਟਾ ਹੀ ਆ।
ਕਿਹਨੂੰ?
ਆਹ ਐਂਡਲੇ ਬੂਟੇ ਨੂੰ, ਆਹ ਖੂੰਜੇ ਦੇ ਜਿਹੜਾ, ਇਹਨੂੰ ਜਾਮਣੀ ਫੁੱਲ ਨਿਕਲੇ ਸੀ ਨਾ, ਇਹ ਵੀ ਚਿੱਟਾ ਹੀ
ਆਹੋ।
ਆਹ ਫੁੱਲ ਨਿਕਲੇ ਹੀ ਸੀ ਪਰ ਜੰਮੇ ਅਹ, ਚਿੱਟੇ ਹੀ ਨਿਕਲੇ।
ਆ।
ਹੂੰ। ਹੁਣ ਕੀ ਪਤਾ ਸੀਗਾ ਕਿਹੜੇ ਆ।
ਪਤਾ ਨੀ ਆ ਬਿਮਾਰੀ ਜਿਹੀ ਪੈ ਗਈ ਆ, ਢੇਲਾ ਜਿਹਾ ਪਤਾ ਅਮਰੂਦਾਂ ਨੂੰ ਵੀ ਤਾਂ ਨੂੰ ਵੀ ਹੈ।
ਆ ਭਿੰਡੀਆਂ ਨੂੰ ਵੀ ਪੈ ਗਈ ਆ। ਭਿੰਡੀਆਂ ਨੂੰ ਵੀ ਪੈ ਗਈ।
ਭਿੰਡੀਆਂ ਹੀ ਸਾਰੀਆਂ ਲਾ ਲੈਣੀਆਂ,
ਭਿੰਡੀਆਂ ਨੂੰ ਹੈ।
ਭਿੰਡੀਆਂ ਹੀ ਮੈਂ ਕਿਹਾ ਜ਼ਿਆਦਾ ਲਾ ਲੈਣੀਆਂ।
ਆਹ ਹੈਗੇ ਬਥੇਰੇ ਬੂਟੇ ਜੇ ਲੱਗਣ ਤਾਂ ਸਾਨੂੰ ਆਪ ਬਿਮਾਰੀ ਪੈ ਗਈ ਪਤਾ ਨੀ ਕਾਹਦੀ।
ਇਹ ਅਮਰੂਦਾਂ ਨੂੰ ਵੀ ਆਪਣਿਆਂ ਨੂੰ ਆਹ ਦੇ ਕਿੱਦਾਂ ਦੇ ਆ, ਜਿੱਦਾਂ ਅਮਰੂਦ ਸੁੰਗੜੇ ਹੁੰਦੇ ਆ।
ਉਹ ਇਹ ਜਦੋਂ ਵੱਡੇ ਹੋਣੇ, ਪੱਕ ਜਾਣੇ ਆਪ ਹੋ ਜਾਣੇ ਸਹੀ।
ਨਹੀਂ, ਚਿੱਟਾ ਚਿੱਟਾ ਹੋ ਗਿਆ ਉੱਤੇ, ਉਹੀ ਬਿਮਾਰੀ ਜੀ ਲੱਗ ਗਈ।
ਆਹੋ, ਖਰਾਬ ਜੇ ਇੱਥੇ ਹੋਵੇ ਫੇਰ।
ਉਦੋਂ ਤੁਸੀਂ ਬਾਹਰ ਸੀਗੇ, ਅਸੀਂ ਉਦੋਂ ਦਵਾਈ ਪਵਾਈ ਸੀ ਭਾਈ ਤੋਂ।
ਇੱਥੇ ਫੇਰ ਹੋ ਗਿਆ, ਇਹਨੂੰ ਪਤਾ ਨੀ ਕੀ ਹੋ ਗਿਆ।
ਢੇਰ ਪਾਉਣਾ ਚਾਹੀਦਾ, ਉਦੋਂ ਆਪਾਂ ਢੇਰ ਪਾਇਆ ਸੀ ਚੰਗਾ ਹੀ, ਹੈ ਨਾ ਮੰਮੀ? ਸਮਰ ਕੋਟ ਪੜਾ
ਆ ਜਾਮਣ ਕਿੱਡੀ ਹੋ ਗਈ, ਲੱਗੀ ਇੱਕ ਵੀ ਨਹੀਂ ਇਹਨੂੰ।
ਕਿੱਥੇ ਆ, ਕਿੱਧਰ ਆ ਸਮਰ?
ਸਮਰ ਅੰਦਰ ਹੀ ਆ, ਮੋਬਾਈਲ ਦੇਖਣ ਲੱਗਾ।
ਕੱਢ ਦੇਦਾ ਹੈ। ਇਹ ਲੱਗੀ ਆ ਜਾਮਣ।
ਹਾਂ, ਇੱਕ ਵੀ ਨਹੀਂ ਲੱਗੇ।
ਨਾ। ਆਉਂਦੀ ਤਾਂ ਨੂੰ ਲੱਗੀ ਨੀ।
ਇਹ ਆਪਾਂ ਮੰਮੀ ਉਹ ਫਿਰ ਪੰਜਾਬ ਦੇ ਆ ਜੋ ਕੋਠੇ ਤੇ ਆ।
ਬਾਏ।
ਇਹ ਮੈਂ ਦੋ ਕੁ ਮਿਰਚਾਂ ਹੋਰ ਨਾ ਹੋਰ ਲਿਆਓ ਦੋ ਕੁ। ਆਪਾਂ ਚਾਰ ਜਾਣੇ ਆ, ਇੱਕ ਮਿਰਚ ਹੀ ਆ ਬਸ ਵੱਧ।
ਰਾਤ ਨੂੰ।
ਦੋ ਕੁ ਹੋਰ ਲਿਓ, ਕੁਛ ਨਹੀਂ ਹੁੰਦਾ।
ਉਹ ਲੱਗੀ, ਉਹ ਉੱਥੇ ਪਾਣੀ ਲੱਗਾ ਯਾਰ।
ਮੈਂ ਤਾਂ ਧੋ ਲੈਣੀ।
ਧੋਤੀਆਂ ਹੀ ਹੁੰਦੀਆਂ, ਸਾਫ਼ ਹੀ ਹੁੰਦੀਆਂ, ਇਹਨਾਂ ਨੂੰ ਕੀ ਲੱਗਾ ਹੁੰਦਾ। ਏਦਾਂ ਹੀ ਡੰਡੀ ਦੇ ਨਾਲ ਹੀ ਤਲ ਲਿਆ ਕਰ।
ਨਹੀਂ, ਚੀਰਾ ਦੇਣਾ ਆ।
ਡੰਡੀ ਦੇ ਨਾਲ ਹੀ ਤਲ ਲਿਆ ਕਰ।
ਨਹੀਂ, ਉਹ ਫੜ ਕੇ ਉਹ ਤੋੜ ਕੇ ਖਾਣੀ ਵਧੀਆ ਨਾ ਹੈ। ਨਹੀਂ, ਏਦਾਂ ਹੀ ਸਹੀ। ਇਹਨਾਂ ਨੂੰ ਆਪਾਂ ਦੇ ਲਾਂਗੇ ਚੀਰੇ। ਏਦਾਂ। ਇਹ ਚਾਰੀ ਮਿਰਚਾਂ ਹਨਾ?
ਕੌੜੀਆਂ ਨਹੀਂ ਹੈਗੀਆਂ ਇੰਨੀਆਂ।
ਹਾਂ, ਬੂਟੇ ਸਾਨੂੰ ਵਧੀਆ ਮਿਲਦੇ ਹੀ ਨਹੀਂ। ਚਲੋ ਫੇਰ ਵੀ ਲੱਗ ਗਈਆਂ ਐ। ਕੱਲ ਪਰਸੋਂ ਦੇ ਅਸੀਂ ਬਾਹਰੋਂ ਇੱਥੋਂ ਹੀ ਤੋੜ ਕੇ ਪਾਉਂਦੇ ਪਏ ਆ ਘਰੇ, ਦੂਜੀਆਂ ਸਬਜ਼ੀ ਵਾਲੇ ਤੋਂ ਲਈਆਂ ਨਹੀਂ ਹੈਗੀਆਂ, ਖਤਮ ਹੋਈਆਂ ਆ। ਇਹ ਟੈਕਦੀਆਂ ਨਹੀਂ ਬੂਟੀਆਂ ਜਿਹੀਆਂ ਇੱਥੇ।
ਕੱਲ੍ਹ ਦੇ ਅੰਬ ਜਿਹੇ ਖਾ ਲਏ ਕੱਚੇ, ਉਹ ਦੰਦ ਹਜੇ ਤੱਕ ਮੇਰੇ ਖੱਟੇ ਹੋਏ ਆ। ਹੁਣ ਨਹੀਂ ਦਿਲ ਕਰਦਾ ਖਾਣ ਨੂੰ।
ਤੁਹਾਨੂੰ ਮੈਂ ਕਿਹਾ ਹੀ ਸੀ ਨਾ ਖਾਵੋ, ਤੁਸੀਂ ਮੰਨੇ ਹੀ ਨਹੀਂ।
ਚੱਲ ਉਦੋਂ ਤਾਂ ਸਵਾਦ ਲੱਗੇ ਆ।
ਹਮ।
ਹੋ ਗਿਆ ਗਰਮ।
ਹਮ।
ਇਹ ਛਿੱਟੇ ਜਿਹੇ ਹੋ ਪੈਂਦੇ ਆ, ਥੋੜਾ ਧਿਆਨ ਨਾਲ।
ਮੈਂ ਕਿਹਾ ਉਹ ਲੂਣ ਤਾਂ ਪਾ ਲਾ।
ਪਾਉਣੀ ਆ। ਏਦਾਂ ਬਹੁਤ ਸਵਾਦ ਲੱਗਦੀ ਆ ਇਹ ਦਾਲ, ਕੱਲੀ ਖਾਣ ਨੂੰ ਨਹੀਂ ਜੀ ਕਰਦਾ ਨਾ, ਨਾਲ ਏਦਾਂ ਬਣਾ ਕੇ ਖਾ ਲਓ। ਬਹੁਤ ਸੋਹਣੀ ਲੱਗਦੀ ਦਾਲ, ਰੋਟੀ ਖਾਣ ਦਾ ਮਜ਼ਾ ਜਿਹਾ ਹੀ ਆ ਜਾਂਦਾ ਆ। ਅਸੀਂ ਪਹਿਲਾਂ ਬਹੁਤ ਖਾਂਦੇ ਹੁੰਦੇ ਸੀ ਆ, ਹੁਣ ਤਾਂ ਨਾ ਖੰਘ ਖੁੰਘ ਜੀ ਗਲੇ ਗੁਲੇ ਏਦੀ ਕਰਕੇ ਨਾ ਅੰਦਰ ਛਿੱਲ ਜਿਹਾ ਹੋਇਆ ਸੀ, ਮੈਂ ਤਾਂ ਖਾਂਦੀ ਨਹੀਂ ਸੀਗੀ, ਨਹੀਂ ਤਾਂ ਬਹੁਤ ਵਧੀਆ ਲੱਗਦੀ। ਬਸ ਆਪਾਂ ਗੈਸ ਬੰਦ ਕਰ ਦਿੱਤਾ ਤੇ ਇਹਦੇ ਵਿੱਚ ਲੂਣ ਪਾ ਲਾਂਗੇ।
ਚਲੋ ਜੀ।
ਹਾਂਜੀ ਜੀ, ਟਾਈਮ ਹੋ ਗਿਆ ਪੌਣੇ ਦਸ ਤੇ ਮੈਂ ਕਿਹਾ ਮੈਂ ਸਲਵਾਰ ਸੀ ਲਵਾਂ। ਨੌ ਕੁ ਵਜੇ ਆਪਾਂ ਵਿਹਲੇ ਹੋ ਗਏ ਸੀ, ਪੌਣੇ ਕੁ ਨੌ, ਰੋਟੀ ਖਾ ਕੇ ਭਾਂਡੇ ਵਗੈਰਾ ਸਾਰੇ ਆਪਾਂ ਧੋ ਤੇ, ਭਾਂਡੇ ਬਹੁਤ ਜ਼ਿਆਦਾ ਹੋਏ ਸੀਗੇ ਤੇ ਧੋ ਧੋ ਕੇ ਫਿਰ ਮੈਂ ਲੱਗ ਗਈ ਸੀਗੀ ਆਹ ਸਲਵਾਰ ਸੀਣ। ਬਸ ਵਲ ਪੈ ਗਏ ਬੈਲਟ ਜੋੜ ਜੋੜ ਕੇ ਤਾਂ ਪਹੁੰਚੇ ਦੇਖਦੀ ਹਾਂ ਮੈਂ ਜੋੜ ਜੂੜ ਕੇ ਜਾਂ ਰੱਖ ਲੂੰਗੀ ਜਾਂ ਫਿਰ ਚੌੜਾ ਪੂਰੀ ਸਲਵਾਰ ਕਰਕੇ ਹੀ ਪੈਂਦੀ ਆ, ਉਹ ਦੇਖਦੀ ਆ ਮੈਂ ਕਿੱਦਾਂ ਆ।
ਚਾਚੇ ਕੋਲ ਚੱਲ ਜਾ। ਹੈ ਨਹੀਂ ਗਾ।
ਧੌਣ ਮੇਰੀ ਬਹੁਤ ਦੁਖਣ ਲੱਗ ਪੈਂਦੀ ਆ ਰਾਤ ਨੂੰ ਜ਼ਿਆਦਾ, ਇਸ ਕਰਕੇ। ਤੇ ਬਾਕੀ ਸਮਰ ਵੀ ਨਹੀਂ ਹਜੇ ਸੁੱਤਾ ਹੈਗਾ, ਇਹਦੇ ਵੀ ਟਿਕਣ ਦੀ ਗੱਲ ਆ, ਇਹਨੇ ਕਿੱਦਾਂ ਕਰਨੀ ਕਿੱਦਾਂ ਨਹੀਂ, ਇਹਨੇ ਪਤਾ ਨਹੀਂ ਹੁਣ ਕਦੋਂ ਨੂੰ ਸੌਣਾ ਆ।
ਚਾਚੇ ਕੋਲ ਜਾਣਾ।
ਤੇ ਬਾਕੀ ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਆ। ਤੇ ਹਾਂ, ਨਾਲੇ ਆਪਾਂ ਅਚਾਰ ਜਿਹੜਾ ਪਾਉਣਾ ਸੀਗਾ ਉਹ ਨਹੀਂ ਪਾਇਆ, ਮੰਮੀ ਕਹਿੰਦੀ ਚੱਲ ਸਵੇਰ ਨੂੰ ਪਾਵਾਂਗੇ, ਸਵੇਰ ਨੂੰ ਮੰਮੀ ਘਰ ਹੀ ਆ। ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ। ਸਮਰ ਬਾਏ ਕਰਦੇ ਪੁੱਤ ਇੱਧਰ, ਸਮਰ ਬਾਏ ਕਰ ਦੋ, ਬਾਏ ਕਰ ਦੇ, ਬਾਏ ਕਰ ਦੇ, ਬਾਏ ਲਾਡੋ, ਬਾਏ।